ਪੰਜਾਬ ਵਿੱਚ ਆਏ ਹੜ੍ਹਾਂ ਨੇ ਲੋਕਾਂ ਦੀ ਜ਼ਿੰਦਗੀ ਨੂੰ ਗਹਿਰਾ ਪ੍ਰਭਾਵਿਤ ਕੀਤਾ ਹੈ। ਤੇਜ਼ ਬਾਰਿਸ਼ਾਂ ਅਤੇ ਦਰਿਆਵਾਂ ਦੇ ਉਫਾਨ ਕਾਰਨ ਕਈ ਪਿੰਡ ਪਾਣੀ ਵਿੱਚ ਡੁੱਬ ਗਏ ਹਨ। ਖੇਤਾਂ ਵਿੱਚ ਖੜ੍ਹੀ ਫਸਲ ਬਰਬਾਦ ਹੋ ਗਈ ਹੈ, ਜਿਸ ਨਾਲ ਕਿਸਾਨਾਂ ਨੂੰ ਭਾਰੀ ਨੁਕਸਾਨ ਝੱਲਣਾ ਪੈ ਰਿਹਾ ਹੈ। ਘਰ ਡਿੱਗਣ ਦੇ ਨਾਲ ਮਾਲ ਮਵੇਸ਼ੀਆਂ ਦੇ ਵਹਿਣ ਦੇ ਕਾਰਨ ਪਰਿਵਾਰ ਬੇਘਰ ਹੋ ਗਏ ਹਨ। ਸਰਕਾਰ ਅਤੇ ਸਮਾਜ ਸੇਵੀ ਸੰਸਥਾਵਾਂ ਵੱਲੋਂ ਹੜ੍ਹ ਪੀੜਤਾਂ ਲਈ ਆਪਣੇ ਭੈਣ ਭਰਾਵਾਂ ਦੀ ਮਦਦ ਲਈ ਲਗਾਤਾਰ ਕੋਸ਼ਿਸ਼ਾਂ ਜਾਰੀ ਹਨ। ਹੜ੍ਹਾਂ ਨੇ ਨਾ ਸਿਰਫ ਆਰਥਿਕ ਸਥਿਤੀ ਨੂੰ ਕਮਜ਼ੋਰ ਕੀਤਾ ਹੈ, ਸਗੋਂ ਲੋਕਾਂ ਨੂੰ ਸਿਹਤ ਸਮੱਸਿਆਵਾਂ ਨਾਲ ਵੀ ਜੂਝਣਾ ਪੈ ਰਿਹਾ ਹੈ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਰਹਿਨੁਮਾਈ ਹੇਠ ਹਲਕਾ ਅਮਰਗੜ੍ਹ ਦੇ ਵਿਧਾਇਕ ਸਰਦਾਰ ਜਸਵੰਤ ਸਿੰਘ ਗੱਜਣ ਮਾਜਰਾ ਵੱਲੋਂ ਸਮੂਹ ਲੋਕਾਂ ਦੇ ਸਹਿਯੋਗ ਦੇ ਨਾਲ ਲਗਾਤਾਰ ਰਾਸ਼ਨ ਸਮੱਗਰੀ ਤੇ ਪਸ਼ੂ ਫੀਡ ਦੇ ਟਰੱਕ ਰਵਾਨਾ ਕੀਤੇ ਜਾ ਰਹੇ ਹਨ। ਸੋ ਇਸੇ ਲੜੀ ਤਹਿਤ ਅੱਜ ਅਹਿਮਦਗੜ੍ਹ ਦੀ ਦਾਣਾ ਮੰਡੀ ਤੋਂ ਵੀ ਪੰਜ ਟਰੱਕ ਰਾਸ਼ਨ ਅਤੇ ਪਸ਼ੂ ਫੀਡ ਦੇ ਅਹਿਮਦਗੜ੍ਹ ਦੀ ਦਾਣਾ ਮੰਡੀ ਤੋਂ ਰਵਾਨਾ ਕੀਤੇ ਗਏ। ਇਸ ਮੌਕੇ ਸਾਕਿਬ ਅਲੀ ਰਾਜਾ, ਚੇਅਰਮੈਨ ਜ਼ਿਲ੍ਹਾ ਪਲਾਨਿੰਗ ਬੋਰਡ ਮਲੇਰਕੋਟਲਾ ਨਗਰ ਕੌਂਸਲ, ਅਹਿਮਦਗੜ੍ਹ ਦੇ ਪ੍ਰਧਾਨ ਵਿਕਾਸ ਕ੍ਰਿਸ਼ਨ ਸ਼ਰਮਾ, ਮਾਰਕੀਟ ਕਮੇਟੀ ਅਹਿਮਦਗੜ੍ਹ ਦੇ ਚੇਅਰਮੈਨ ਕਮਲਜੀਤ ਉੱਭੀ, ਟਰੱਕ ਯੂਨੀਅਨ ਦੇ ਪ੍ਰਧਾਨ ਮਨਿੰਦਰਪਾਲ ਸਿੰਘ, ਸਾਬਕਾ ਨਗਰ ਕੌਂਸਲ ਦੇ ਪ੍ਰਧਾਨ ਰਵਿੰਦਰਪੁਰੀ ਅਤੇ ਜਤਿੰਦਰ ਭੋਲਾ, ਵਿਧਾਇਕ ਦੇ ਪੀਏ ਅਭਿਜੀਤ, ਪੀਏ ਨਿਸਾਰ ਚੌਧਰੀ, ਹਾਸ਼ਿਮ ਸੂਫੀ, ਹਾਜੀ ਸ਼ਮਸ਼ਾਦ ਅਲੀ, ਜਗਤਾਰ ਚੀਮਾ, ਪਾਲੀ ਛੰਨਾ ਤੋਂ ਇਲਾਵਾ ਸਾਬਕਾ ਚੇਅਰਮੈਨ ਨਰੇਸ਼ ਭੁੱਟਾ ਤੇ ਸਮੂਹ ਆੜ੍ਹਤੀ ਐਸੋਸੀਏਸ਼ਨ ਦੇ ਮੈਂਬਰ ਤੇ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਤੇ ਵਰਕਰ ਹਾਜ਼ਰ ਸਨ। ਇਸ ਮੌਕੇ ਤੇ ਹਲਕਾ ਵਿਧਾਇਕ ਨੇ ਕਿਹਾ ਕਿ ਜੋ ਸਾਡੇ ਭੈਣ ਭਰਾ ਹੜ੍ਹਾਂ ਦੀ ਮਾਰ ਝੱਲ ਰਹੇ ਹਨ, ਉਹਨਾਂ ਦੀ ਮਦਦ ਕਰਨਾ ਸਾਡਾ ਸਾਰਿਆਂ ਦਾ ਪਹਿਲਾ ਫਰਜ਼ ਹੈ। ਸੋ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ।
ਅਸੀਂ ਸਾਡੇ ਆਮ ਆਦਮੀ ਪਾਰਟੀ ਪੂਰੀ ਇਸ ਦੁੱਖ ਦੀ ਘੜੀ 'ਚ ਪੰਜਾਬੀ ਲੋਕਾਂ ਦੇ ਨਾਲ ਨੇ। ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਪੂਰੇ ਯਤਨਸ਼ੀਲ ਨੇ। ਅਰਵਿੰਦ ਕੇਜਰੀਵਾਲ ਜੀ ਦੀ ਦਿਸ਼ਾ ਨਿਰਦੇਸ਼ ਦੇ ਅਨੁਸਾਰ ਸਾਰੇ ਐਮਐਲਏ, ਸਾਰੇ ਵਰਕਰ ਕੰਮ ਕਰ ਰਹੇ ਨੇ ਤੇ ਇਸ ਦੁੱਖ ਦੀ ਘੜੀ 'ਚ ਸਾਰਿਆਂ ਦਾ ਫਰਜ਼ ਬਣਦਾ ਵੀ ਅਸੀਂ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਇਹਨਾਂ ਦੀ ਸਪੋਰਟ ਕਰੀਏ। ਅਹਿਮਦਗੜ੍ਹ ਦੇ ਵਿੱਚੋਂ ਚਾਰ ਪੰਜ ਗੱਡੀਆਂ ਹੁਣੇ ਭੇਜ ਰਹੇ ਨੇ, ਉਸ ਤੋਂ ਬਾਅਦ ਵੀ ਅਜੇ ਤਿਆਰੀ ਚੱਲਦੀਆਂ ਨੇ। ਅਸੀਂ ਦਸ ਗੱਡੀਆਂ ਮੈਂ ਆਪਣੀ ਕੰਪਨੀ ਵੱਲੋਂ ਦਸ ਹੁਣੇ ਭੇਜ ਕੇ ਅਸੀਂ ਆਏ ਹਾਂ ਤੇ ਉਸ ਤੋਂ ਬਾਅਦ ਸਾਡੀਆਂ ਚਾਰ ਪੰਜ ਗੱਡੀਆਂ ਅ, ਅੱਗੇ ਖੜੀਆਂ ਨੇ ਤੇ ਗੁਰੂ ਘਰ ਜਿਹੜਾ ਅਹਿਮ- ਅਹਿਮਦਗੜ੍ਹ ਆ, ਇਹਨਾਂ ਨੇ ਵੀ ਸਾਰਾ ਰਾਸ਼ਨ ਅ, ਇਕੱਠਾ ਕੀਤਾ ਤੇ ਇੱਕ ਹਰ ਅ, ਜਿਹੜਾ ਜਿਹਦੇ ਮਨ ਦੇ ਵਿੱਚ ਦਰਦ ਆ, ਉਹ ਹਰੇਕ ਬੰਦਾ ਸਪੋਰਟ ਕਰ ਰਿਹਾ ਆਪਦੀ ਵਿੱਤੀ ਤਾਕਤ ਦੇ ਅਨੁਸਾਰ।
ਗੁਰਦੁਆਰੇ ਵੱਲੋਂ ਵੀ ਜਾਊ
ਤੇ ਮੈਂ ਸਾਰੇ ਜਿੰਨੀ ਅੱਜ ਬਹੁਤ ਸਾਰੀ ਸੰਗਤ ਆਈ ਹੈ ਇੱਥੇ, ਅ, ਉਹਨਾਂ ਸਾਰਿਆਂ ਦਾ ਕੋਟ ਕੋਟ ਧੰਨਵਾਦ ਕਰਦਾ। ਮੈਂ ਆਸ ਕਰਦਾ ਵੀ ਇਸ ਦੁੱਖ ਦੀ ਘੜੀ 'ਚ ਆਪਾਂ ਹਰੇਕ ਹਰ ਪਾਰਟੀ ਵਜੇ ਤੋਂ, ਧਰਮਾਂ ਤੋਂ, ਹਰ ਚੀਜ਼ ਤੋਂ ਉੱਪਰ ਉੱਠ ਕੇ ਉਹ ਉਹਨਾਂ ਦੁਖਿਆਰਿਆਂ ਦੇ ਦੁੱਖ ਸੁਣੀਏ ਤੇ ਉਹਨਾਂ ਤੇ ਮਲਮ ਲਾਉਣ ਦਾ ਯਤਨ ਕਰੀਏ। ਵਿਸ਼ੇਸ਼ ਤੌਰ ਤੇ ਜਿਹੜੇ ਬੇਜ਼ਬਾਨ ਪਸ਼ੂ ਨੇ, ਅੱਜ ਜ਼ਿਆਦਾਤਰ ਅਸੀਂ ਕੈਟਲ ਫੀਡ ਹੀ ਭੇਜੀ ਆ, ਕਿਉਂਕਿ ਉਹਨਾਂ ਨੂੰ ਅ, ਖੁਰਾਕ ਦੇਣੀ ਬਹੁਤ ਮੁਸ਼ਕਲ ਤੇ ਔਖਾ ਕੰਮ ਆ, ਕਿਉਂਕਿ ਉਹ ਪਸ਼ੂ ਗਿੱਲੇ ਚੋਂ ਬਾਹਰ ਵੀ ਨਹੀਂ ਆ ਸਕਦੇ। ਬੰਦੇ ਥੋੜ੍ਹੇ ਜਿਹੇ ਨਾਲ ਵੀ ਬਣਾ ਕੇ ਖਾ ਲੈਂਦੇ ਨੇ, ਪਸ਼ੂਆਂ ਦਾ ਨਹੀਂ ਸਰ ਸਕਦਾ। ਉੱਥੋਂ ਦੇ ਐਮਐਲਏ ਸਾਹਿਬਾਨ, ਸਾਡੀ ਪਾਰਟੀ ਦੇ ਸੀਨੀਅਰ ਆਗੂਆਂ ਨੇ ਵੀ ਸਾਨੂੰ ਇਹੀ ਕਿਹਾ ਵੀ ਜ਼ਿਆਦਾ ਤੋਂ ਜ਼ਿਆਦਾ ਪਸ਼ੂਆਂ ਨੂੰ ਅ, ਖੁਰਾਕ ਭੇਜਣ ਦਾ ਯਤਨ ਕੀਤਾ ਜਾਵੇ, ਜਿਹਦੇ ਵਿੱਚ ਅੱਜ ਵੀ ਚਾਰ ਪੰਜ ਸੌ ਤੋਂ ਵੀ ਬੈਗ ਉੱਪਰ ਗੱਡੀਆਂ ਦੇ ਵਿੱਚ ਪਾਏ।
ਕੁੱਲ ਕਿੰਨੀਆਂ ਗੱਡੀਆਂ ਦਾ ਟੀਚਾ ਜੀ ਤੁਹਾਡੇ ਵੱਲੋਂ?
ਸਾਡੇ ਕੋਲੋਂ ਦੇਖੋ ਸੰਗਤ ਦਾ, ਇੱਥੇ ਕੋਈ ਸੰਗਤ ਦਾ ਟੀਚਾ ਨਹੀਂ ਹੁੰਦਾ। ਸੰਗਤ ਹੁਣ ਕੱਲ ਮੈਂ ਕਹਿੰਦਾ ਸੀ ਚਾਰ ਪੰਜ ਛੇ ਗੱਡੀਆਂ ਭੇਜ ਦਈਏ, ਅੱਜ ਮੈਨੂੰ ਲੱਗਦਾ ਅਠਾਰਾਂ ਵੀਹ ਗੱਡੀਆਂ ਹੋ ਗਈਆਂ, ਕਿਉਂਕਿ ਜਿਹੜੀ ਸੰਗਤ ਹੁੰਦੀ ਆ, ਜਿੰਨਾ ਕੁ ਉੱਥੋਂ ਸਾਨੂੰ ਲੋੜ ਆਉਂਦੀ ਆ, ਅਸੀਂ ਉਹਦੇ ਮੁਤਾਬਕ ਭੇਜਦੇ ਰਹਾਂਗੇ, ਭੇਜੀ ਜਾਵਾਂਗੇ। ਮਤਲਬ ਕੋਈ ਐਦਾਂ ਨਹੀਂ ਹੁੰਦਾ ਵੀ ਇਹ ਟਾਰਗੇਟ ਆ, ਅਸੀਂ ਤਾਂ ਲੋੜ ਮੁਤਾਬਕ ਸੇਵਾ ਕਰਨੀ ਹੈ।
ਇਹ ਗੱਡੀ ਜਾਣਗੀ ਕਿੱਥੇ?
ਇਹ ਸਾਰੀਆਂ ਗੱਡੀਆਂ ਅਸੀਂ ਡੇਰਾ ਬਾਬਾ ਨਾਨਕ ਭੇਜਾਂਗੇ, ਕਿਉਂਕਿ ਉੱਥੇ ਤੇ ਇੱਕ ਅਜਨਾਲਾ ਹਲਕਾ, ਉੱਥੇ ਜ਼ਿਆਦਾ ਅ, ਪੀੜਤ ਨੇ, ਉਹ ਨੀਵਾਂ ਏਰੀਆ, ਤੇ ਉੱਥੋਂ ਦੇ ਐਮਐਲਏ ਸਾਹਿਬਾਂ ਨਾਲ ਵੀ, ਸਾਡੇ ਪਾਰਟੀ ਦੇ ਜ਼ਿਲ੍ਹਾ ਪ੍ਰਧਾਨਾਂ ਨਾਲ ਸਾਡੀ ਅ, ਹੋ ਚੁੱਕੀ ਹੈ ਗੱਲਬਾਤ, ਤੇ ਕੱਲ ਉੱਥੇ ਪਹੁੰਚਣਗੇ, ਰਾਤ ਨੂੰ ਗੱਡੀਆਂ ਤੁਰਨਗੀਆਂ।
ਸ਼ੁਕਰੀਆ ਜੀ ਬਹੁਤ ਬਹੁਤ ਤੁਹਾਡਾ।